ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ, ਤੁਸੀਂ ਵੀ ਚੜ੍ਹਦੀ ਕਲਾ 'ਚ ਹੋਵੋਗੇ। ਪਹਿਲਾਂ ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, thank you ਕਰਦੀ ਹਾਂ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੁਸੀਂ ਬਹੁਤ ਬਹੁਤ ਪਿਆਰ ਦੇ ਰਹੇ ਆ, ਸਹਿਯੋਗ ਦੇ ਰਹੇ ਆ ਆਪਣਾ। ਤੁਹਾਡਾ ਸਾਰਿਆਂ ਦਾ, YouTube family ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਤਹਿ ਦਿਲ ਤੋਂ ਧੰਨਵਾਦ ਆ। ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਤੇ ਇਸੇ ਤਰ੍ਹਾਂ ਹੀ ਪਿਆਰ ਤੇ ਸਹਿਯੋਗ ਤੁਹਾਡਾ ਮੈਨੂੰ ਚਾਹੀਦਾ ਹੈ ਤੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਮੇਰੇ ਨਾਲ ਹਮੇਸ਼ਾ ਹੀ। ਤੇ ਆਪਾਂ ਹੁਣ ਤੁਹਾਨੂੰ ਮੈਂ ਸ਼ੇਅਰ ਕਰਨਾ ਵਾ ਕਿ ਮੈਂ ਨਾ ਹਾਲੋ, ਇਹਨਾਂ ਨੇ ਹਾਲੋ ਲੈ ਕੇ ਆਏ ਸੀਗੇ ਤੇ ਆਹ ਦੇਖੋ ਹਾਲੋ ਆ ਇਹ। ਤੇ ਇਹਨੂੰ ਮੈਂ ਨਾ ਹਾਲੋ ਨੂੰ ਹੁਣ ਅੱਜ ਸਬਜ਼ੀ ਹਾਲੋ ਦੀ ਬਣਾਉਣੀ ਹੈ ਤੇ ਇਹ ਗਰਮ ਵੈਸੇ ਹੁੰਦੀ ਆ, ਜਿੱਦਾਂ ਸਰਦੀਆਂ 'ਚ ਇਹ ਵਧੀਆ ਰਹਿੰਦੀ ਹਾਲੋ ਜਿਹੜੀ ਹੁੰਦੀ ਹੈ ਨਾ, ਗਰਮ ਹੁੰਦੀ ਹੈ। ਇਹ ਆਪਾਂ ਭੁਰਜੀ ਬਣਾਵਾਂਗੇ ਇਹਦੀ। ਤੇ ਇਹ ਨਾ ਲੱਕ ਲੁੱਕ ਵਾਸਤੇ ਵੀ ਵਧੀਆ ਹੁੰਦੀ ਆ ਕਿਉਂਕਿ ਗਰਮ ਹੁੰਦੀ ਹੈ ਨਾ, ਤੇ ਅੱਜ ਕੱਲ੍ਹ ਇਹ ਵੈਸੇ ਖਾਧੀ ਜਾਂਦੀ ਹੈ। ਤੇ ਇਹਨੂੰ ਹੁਣ ਨਾ ਆਪਾਂ ਬਣਾਵਾਂਗੇ ਤੇ ਮੈਂ ਇਹਨੂੰ ਪਹਿਲਾਂ ਚੁੱਗ ਕੇ ਵਾਸ਼ ਕਰਕੇ ਰੱਖ ਲੈਣੀ ਆ, ਫਿਰ ਆਪਾਂ ਬਣਾਉਂਦੇ ਆ ਇਹ ਹਾਲੋ। ਤੇ ਇਹ ਟੇਸਟੀ ਹੁੰਦੀ ਹੈ ਇਹ ਵੀ, ਜਿੱਦਾਂ ਦੂਸਰੀ ਭੁਰਜੀ ਹੁੰਦੀ ਨਾ, ਮੇਥੀ ਦੀ ਭੁਰਜੀ ਹੁੰਦੀ ਆ, ਤੇ ਇਹ ਉਹਦੇ ਨਾਲੋਂ ਵੀ ਜ਼ਿਆਦਾ ਸਵਾਦ ਹੁੰਦੀ ਆ। ਇਹਨੂੰ ਹਾਲੋ ਨੂੰ ਪਤਾ ਕਿੱਦਾਂ ਕਰਨਾ? ਇਹਨੂੰ ਇਸ ਤਰ੍ਹਾਂ ਕਰਕੇ ਨਾ, ਇਹਨੂੰ ਇਸ ਤਰ੍ਹਾਂ ਕਰਕੇ ਰੱਖ ਕੱਢ ਕਰ ਲੈਣਾ, ਚੁਗ ਲੈਣੀ ਆ ਇਹ। ਤੇ ਜਿਹੜੀਆਂ ਟੰਡੀਆਂ ਵਾ ਇਹ ਮੈਂ ਵੈਸੇ ਲਾਹ ਦਿੰਦੀ ਹੁੰਦੀ ਆ ਕਿਉਂਕਿ ਪੱਤੇ ਹੀ ਇਹਦੇ ਮੈਂ ਪਾਉਂਦੀ ਹੁੰਦੀ ਆ। ਜਿਹੜੀਆਂ ਪਤਲੀਆਂ ਪਤਲੀਆਂ ਹੁੰਦੀਆਂ ਨਾ ਡੰਡੀਆਂ ਉਹ ਪਾਉਂਦੇ ਆ, ਜਿਹੜੀਆਂ ਮੋਟੀ ਵਾਲੀ ਡੰਡੀ ਇਹ ਕੱਢ ਕੇ ਮੈਂ ਰੱਖ ਦਿੰਦੀ ਹੁੰਦੀ ਆ ਵੈਸੇ। ਤੇ ਇਦਾਂ ਬਸ ਆਪਾਂ ਕਰਕੇ ਫਿਰ ਆਪਾਂ ਭੁਰਜੀ ਬਣਾਉਂਦੇ ਆ। ਵਾਸ਼ ਕਰ ਲਾਂਗੇ ਪਹਿਲਾਂ, ਫਿਰ ਬਣਾਉਂਦੇ ਆ ਆਪਾਂ ਇਹਦੀ। ਇਦਾਂ ਜ਼ਿਆਦਾ ਨਹੀਂ ਹੈ, ਮੋਟਾ ਮੋਟਾ ਜਿੱਦਾਂ ਪਾ ਲਈਦੇ, ਜਿਹੜਾ ਮੋਟੀ ਡੰਡੀ ਹੁੰਦੀ ਇਹ ਵਾਲੀ ਮੈਂ ਕੱਢ ਦਿੰਦੀ ਹੁੰਦੀ। ਮੈਂ ਨਾ ਧੋ ਕੇ ਰੱਖ ਲਿਆ ਤੇ ਹੁਣ ਨੁੱਚੜ ਗਈ ਹੈ ਵੈਸੇ, ਤੇ ਪਾਣੀ ਨੁੱਚੜ ਗਿਆ ਇਹਦਾ। ਤੇ ਹੁਣ ਮੈਂ ਇਹਨੂੰ ਕੱਟ ਲੈਣੀ ਆ, ਫਿਰ ਕੱਟ ਕੇ ਨਾ ਫਿਰ ਬਣਾਉਣੀ। ਇਹਦੇ ਨਾਲ ਹੀ ਮੈਂ ਨਾ ਕੱਟ ਲਵਾਂਗੀ, ਕਰਦ ਨਾਲ ਵੀ ਕੱਟ ਲਓ, ਇਹਦੇ ਨਾਲ ਵੀ ਮੇਰੇ ਕੋਲ, ਤੇ ਮੈਂ ਇਹਦੇ ਨਾਲ ਕੱਟ ਲੈਣੀ ਇਦਾਂ। ਕੱਟ ਤੇ ਤੁਸੀਂ ਜਿੱਦਾਂ ਮਰਜ਼ੀ ਲਓ, ਕੱਟ ਕੇ ਨਾ ਬਰੀਕ ਬਰੀਕ, ਭਾਵੇਂ ਜਿੱਦਾਂ ਦੀ ਮਰਜ਼ੀ, ਮੋਟੀ ਵੀ ਕੱਟ ਲਾਂਗੇ ਨਾ ਇਹ। ਤੇ ਆ ਵੇਖੋ ਇਦਾਂ ਇਹਨੂੰ ਮੈਂ ਸਾਰੀ ਨੂੰ ਕੱਟ ਕੇ ਰੱਖ ਲੈਣੀ ਆ। ਆ ਦੇਖੋ, ਇਦਾਂ ਕੱਟ ਲੈਣੀ ਆ। ਮੈਂ ਪਹਿਲਾਂ ਇਦਾਂ ਕੱਟ ਲੈਣੀ ਆ ਤੇ ਬਾਅਦ ਵਿੱਚ ਨਾ ਫਿਰ ਇਹਨੂੰ ਤੜਕਾ ਲਗਾਉਣੀ ਆ।
ਇਸ ਤਰ੍ਹਾਂ ਕਰਕੇ। ਇਹ ਜਿਹੜੀ ਭੁਰਜੀ ਹੈ ਨਾ, ਬਹੁਤ ਵਧੀਆ ਮਤਲਬ ਹੁੰਦੀ ਸਰਦੀਆਂ ਦੇ ਵਿੱਚ। ਤੇ ਆਪਾਂ ਨਾ ਸਾਨੂੰ ਜਦੋਂ ਕਿਤੇ ਜਾਣ ਨਾ ਖੇਤਾਂ ਖੂਤਾਂ ਵੱਲ, ਜਿੱਦਾਂ ਕਿਸੇ ਦੇ ਜਾਣ ਤੇ ਉਹਨਾਂ ਨੇ, ਇਹਨਾਂ ਦੇ ਫਰੈਂਡ ਨੇ, ਉਹਨਾਂ ਨੇ ਲਾਈ ਹੁੰਦੀ ਆ, ਤੇ ਫਿਰ ਇਹ ਤੇ ਸਪੈਸ਼ਲੀ ਅਸੀਂ ਕਹਿੰਦੇ ਹੁੰਦੇ ਆ ਵੀ ਹੋਰ ਕੁਝ ਨਾ ਹੋਵੇ, ਪਰ ਇਹ ਤੇ ਸਰਦੀਆਂ ਦੇ ਵਿੱਚ ਜਦੋਂ ਮਿਲ ਜੇ, ਫਿਰ ਆਪਾਂ ਦੋ ਤਿੰਨ ਵਾਰੀ, ਜਿੰਨੀ ਵਾਰੀ ਵੀ ਮਿਲ ਜੇ, ਫਿਰ ਆਪਾਂ ਨਾ ਬਣਾ ਲੈਂਦੇ ਆ ਇਹਦੀ ਭੁਰਜੀ, ਤੇ ਵਧੀਆ ਹੁੰਦੀ ਹੈ ਸਰਦੀਆਂ ਦੇ ਵਿੱਚ ਹੀ ਤੇ ਖਾਣੀ ਹੁੰਦੀ ਹੈ ਇੱਕ, ਤੇ ਵਧੀਆ ਲੱਗਦੀ ਆ। ਤੁਹਾਨੂੰ ਵੀ ਜੇ ਮਿਲ ਜੇ ਨਾ ਤਾਂ ਜ਼ਰੂਰ ਇਹ ਬਣਾਇਓ। ਤੇ Haalo Haalo di Bhurji ਬਹੁਤ ਵਧੀਆ, ਜਿਹੜੇ ਜਿਨ੍ਹਾਂ ਨੂੰ ਤੇ ਪਤਾ ਉਹਨਾਂ ਨੂੰ ਤੇ ਪਤਾ ਵੀ ਇਹਦੀ ਵੈਲਿਊ ਦਾ। ਤੇ ਚਲੋ ਮੈਂ ਕੱਟ ਲਵਾਂ, ਫਿਰ ਮੈਂ ਕੜਾਈ ਰੱਖਦੀ ਹਾਂ ਉੱਪਰ। ਇੰਨੀ ਕੁ ਮੈਂ ਰੱਖ ਲਈ, ਉਹਦੇ ਵਾਸਤੇ ਮੱਕੀ ਦੇ ਵਿੱਚ ਪਾਵਾਂਗੇ, ਮੱਕੀ ਦੇ ਆਟੇ ਵਿੱਚ ਪਾ ਕੇ ਨਾ ਤੇ ਉਹਦੀ ਬਣਾਵਾਂਗੇ ਮੱਕੀ ਵਾਲੀ, ਤੇ ਵਧੀਆ ਲੱਗਦੀ ਹੈ। ਥੋੜੀ ਜਿਹੀ ਪਾਵਾਂਗੀ ਮੱਕੀ ਵਾਲੀ ਵੀ ਤੇ ਬਣਾ ਲਾਂਗੇ, ਸਵੇਰੇ ਬਣਾਵਾਂਗੀ ਮੈਂ ਮੱਕੀ ਵਾਲੀ ਵੀ, ਬਹੁਤ ਵਧੀਆ ਲੱਗਦੀ ਹੈ ਨਾ। ਮੱਕੀ ਦੇ ਵਿੱਚ ਵੀ ਤੁਸੀਂ ਜਿੱਦਾਂ ਆਪਾਂ ਮੇਥੀ ਮੇਥੇ ਪਾਉਂਦੇ ਆ ਨਾ, ਪਰੌਂਠੇ ਬਣਾਉਂਦੇ ਆ ਮੱਕੀ ਦੇ ਵਿੱਚ ਪਾ ਕੇ, ਤੇ ਮੱਕੀ ਦੀ ਬਣਾਈ ਦੀ ਉਹ ਦਹੀਂ ਵੀ ਵਧੀਆ ਲੱਗਦੀ ਹੈ। ਕੱਲ੍ਹ ਨੂੰ ਮੈਂ ਬਣਾਵਾਂਗੀ ਇਹ ਵੀ। ਤੇ ਹੁਣ ਮੈਂ ਇਹਦੇ ਵਿੱਚ ਥੋੜੇ ਜਿਹੇ ਆਲੂ ਪਾ ਲਾਂਗੀ। ਮੈਂ ਕੱਟ ਲਏ ਆ, ਦੋ ਤਿੰਨ ਚਾਰ ਸੀਗੇ ਛੋਟੇ ਛੋਟੇ ਜਿੱਦਾਂ ਨਾ ਆਲੂ ਸੀਗੇ, ਉਹ ਪਾ ਲਏ। ਤੇ ਆਲੂ ਜਿਹੜੇ ਸੀ ਨਵੇਂ ਆ ਨਾ ਅੱਜ ਕੱਲ੍ਹ, ਤੇ ਮੈਂ ਹੁਣ ਨਾ ਉਹਨਾਂ ਨੂੰ ਇਦਾਂ ਹੀ ਬਸ ਵਾਸ਼ ਕਰ ਲਿਆ ਤੇ ਹੱਥ ਦੇ ਨਾਲ ਹੀ ਇਹਨਾਂ ਨੂੰ ਛਿੱਲ ਲਿਆ ਸੀਗਾ, ਛਿੱਲੇ ਗਏ ਸੀਗੇ ਹੱਥ ਦੇ ਨਾਲ। ਤੇ ਥੋੜੇ ਜਿਹੇ ਵਿੱਚ ਆਲੂ ਪਾ ਲਾਂਗੇ। ਤੇ ਵੇਖੋ ਇੰਨੀ ਕੁ ਜਿੰਨੀ ਇਹ ਇਕੱਠੀ ਹੋ ਕੇ ਨਾ ਫਿਰ ਥੋੜੀ ਹੋ ਜਾਣੀ ਆ। ਤੇ ਹੁਣ ਤੜਕਾ ਲਗਾਉਂਦੇ। ਗਰਮ ਹੋ ਗਿਆ ਸੀਗਾ, ਪਰ ਮੈਂ ਫਿਰ ਬੰਦ ਕਰ ਦਿੱਤਾ ਸੀਗਾ, ਤੇਲ ਗਰਮ ਹੋ ਗਿਆ ਸੀਗਾ। ਤੇ ਹੁਣ ਮੈਂ ਇਹਦੇ ਵਿੱਚ ਤੇਲ ਦੇ ਵਿੱਚ ਨਾ ਜੀਰਾ ਪਾਵਾਂਗੀ। ਜੀਰਾ ਪਾ ਕੇ ਨਾ ਤੇ ਨਮਕ ਤੇ ਬਸ ਇਹਦੇ ਵਿੱਚ ਲਾਲ ਮਿਰਚ ਪਾਵਾਂਗੀ, ਤੇ ਹੋਰ ਨਹੀਂ ਇਹਦੇ ਵਿੱਚ ਕੁਝ ਵੀ ਪੈਂਦਾ, ਇਹ ਆਪਾਂ ਇਦਾਂ ਹੀ ਬਣਾਉਂਦੇ ਆ। ਤੇ ਹੁਣ ਵਿੱਚ ਆਲੂ ਪਾ ਦਈਦੇ, ਹੋ ਜਾਂਦੇ ਆ ਬੜੇ ਸੋਹਣੇ ਨਾ, ਤੇ ਬਹੁਤ ਜ਼ਿਆਦਾ ਇਹ ਸਗੋਂ ਨਾ ਮੇਥੀ ਨਾਲੋਂ ਜ਼ਿਆਦਾ ਟੇਸਟੀ ਬਣਦੀ ਆ। ਵੈਸੇ ਤੁਸੀਂ ਵੀ ਬਣਾਇਓ ਜੇ ਤੁਹਾਨੂੰ ਮਿਲਦੀ ਹੈ ਨਾ ਕਿਤੋਂ ਵੀ, ਜਾਂ ਕਿਸੇ ਨੇ ਬੀਜੀ ਹੋਵੇ ਹਨਾ, ਕਿਸਾਨ ਤੇ ਲਾਉਂਦੇ ਹੀ ਲਾਉਂਦੇ ਆ ਜ਼ਿਆਦਾਤਰ, ਮਤਲਬ ਕਿ ਖੇਤਾਂ ਖੂਤਾਂ 'ਚ ਹੋਵੇ ਤਾਂ ਫਿਰ ਤੇ ਲਗਾਉਂਦੇ ਹੀ ਆ ਸਾਰੇ। ਤੇ ਇਹਦੇ ਵਿੱਚ ਮੈਂ ਪਾ ਦਿੰਦੀ ਆ ਹੁਣ ਲਾਲ ਮਿਰਚ ਪਾਵਾਂਗੇ, ਹਰੀ ਵੀ ਪਾ ਲਓ ਵੈਸੇ, ਪਰ ਲਾਲ ਜਿਹੜੀ ਆ ਉਹ ਲਾਲ ਪਾ ਲਾਂਗੇ। ਭੁਰਜੀ ਦੇ ਵਿੱਚ ਮੈਂ ਵੈਸੇ ਲਾਲ ਹੀ ਪਾਉਂਦੀ ਆ, ਕਿਉਂਕਿ ਨਮਕ ਆਪਾਂ ਥੋੜਾ ਹੀ ਪਾਵਾਂਗੇ, ਕਿਉਂਕਿ ਇਹ ਨਾ ਥੋੜੀ ਜਿਹੀ ਕਰਾਰੀ ਬਣਦੀ ਆ ਤੇ ਨਾਲੇ ਹੋ ਵੀ ਥੋੜੀ ਜਾਂਦੀ ਆ। ਵੇਖਣ ਨੂੰ ਜ਼ਿਆਦਾ ਲੱਗਦੀ ਹੁੰਦੀ ਆ, ਪਰ ਬਾਅਦ ਵਿੱਚ ਨਾ ਇਹ ਹੋ ਜਾਂਦੀ ਆ ਥੋੜੀ।
ਤੇ ਇਹਨੂੰ ਮਿਕਸ ਕਰ ਲੈਂਦੇ ਆ ਚੰਗੀ ਤਰ੍ਹਾਂ, ਫਿਰ ਤੁਹਾਨੂੰ ਦਿਖਾਨੀ ਹੈ ਜਦੋਂ ਬਣ ਜਾਂਦੀ ਹੈ ਨਾ। ਹੋਰ ਨਹੀਂ ਇਹਦੇ ਵਿੱਚ ਹੁਣ ਕੁਝ ਵੀ ਪੈਣਾ, ਬਸ ਬਣ ਜਾਂਦੀ ਹੈ, ਫਿਰ ਬਾਅਦ ਚ ਦਿਖਾਨੀ ਤੁਹਾਨੂੰ। ਇੱਧਰ ਫੁਲਕੇ ਮੈਂ ਬਣਾਉਣ ਡਈ ਆ ਤੇ ਸਬਜ਼ੀ ਸਾਡੀ ਬਣ ਗਈ ਹੈ। ਤੇ ਸਬਜ਼ੀ ਹੁਣ ਨਾ ਮੈਂ ਤੁਹਾਨੂੰ ਦਿਖਾਨੀ ਆ, ਸਬਜ਼ੀ ਤੇ ਬਣ ਗਈ। ਸਬਜ਼ੀ ਵੇਖੋ, ਤੁਹਾਨੂੰ ਮੈਂ ਦੱਸਿਆ ਨਾ ਥੋੜੀ ਜਿਹੀ ਹੋ ਜਾਂਦੀ ਹੁੰਦੀ ਹੈ ਸਬਜ਼ੀ। ਤੇ ਆਹ ਦੇਖੋ, ਹੁਣ ਮੈਂ ਕਿਹਾ ਫੁਲਕੇ ਵੀ ਬਣਾ ਕੇ ਨਾ ਫਿਰ ਨਾਲੇ ਮੈਂ ਇਹਨਾਂ ਨੂੰ ਦੇ ਦਿੰਨੀ ਆ ਤੇ ਨਾਲੇ ਤੁਹਾਨੂੰ ਦਿਖਾਨੀ ਮੈਂ ਨਾ। ਇਹਦੇ 'ਚ ਪਾਤਾ ਸੀ ਛਾਨਣੀ ਦੇ ਵਿੱਚ, ਨੁੱਚੜ ਜੇਗਾ ਜਿੱਦਾਂ ਸਾਰਾ ਹੀ ਤੇਲ ਜਿਹੜਾ ਨਾ ਮੈਂ ਨਿਚੋੜ ਲਿਆ ਵਾ ਸਾਰਾ ਤੇਲ। ਇਹ ਦੇਖੋ ਹੁਣ ਇੰਨੀ ਕੁ ਭੁਰਜੀ ਹੋ ਗਈ ਹੈ, ਕਿੰਨੀ ਸੀਗੀ ਨਾ ਦੇਖਣ ਨੂੰ ਤੇ ਕਿੰਨੀ ਲੱਗਦੀ ਸੀਗੀ, ਪਰ ਹੁਣ ਇੰਨਾ ਇਦਾਂ ਹੋ ਗਈ ਹੈ। ਮੈਂ ਤੇਲ ਸਾਰਾ ਨਿਚੋੜ ਲਿਆ ਇਹਦੇ ਵਿੱਚੋਂ ਤੇ ਇਸ ਤਰ੍ਹਾਂ Haalo ਬਣ ਗਈ ਹੈ ਸਾਡੀ ਤੇ ਰੋਟੀ ਵੀ ਸਾਡੀ ਬਣ ਗਈ ਹੈ। ਤੇ ਹੁਣ ਮੈਂ ਨਾ ਦਿੰਨੀ ਆ ਰੋਟੀ ਉਹਨਾਂ ਨੂੰ, ਪਹਿਲਾਂ ਦੇ ਕੇ ਆਉਣੀ ਆ। ਤੇ Haalo ਤੁਸੀਂ ਵੀ ਇਦਾਂ ਬਣਾ ਕੇ ਤੇ ਖਾਵੋ, Haalo di Bhurji ਤੇ ਬਹੁਤ ਸਵਾਦ ਲੱਗਦੀ ਆ। ਦੇਖੋ ਫੁਲਕੇ ਵੀ ਸਾਡੇ ਤਿਆਰ ਹੋ ਗਏ ਆ ਤੇ Haalo di Bhurji ਆ ਦੇਖੋ ਇਦਾਂ ਇਦਾਂ ਦੀ ਹੈ, ਕੋਲੋਂ ਦਿਖਾਨੀ ਤੁਹਾਨੂੰ।